ਜਦੋਂ ਕੋਈ ਪਿੰਡ ਦੀ ਔਰਤ ਪਿੰਡ ਦੀ ਹੱਟੀ ਤੋਂ ਦੁਕਾਨ ਤੋਂ ਉਧਾਰਾ ਸੋਦਾ ਲੈਣ ਜਾਂਦੀ ਹੈ ਤਾਂ ਉਹ ਇਸ ਉਮੀਦ ਦੇ ਨਾਲ ਸੋਦਾ ਨੂੰ ਦੇ ਦਿੰਦਾ ਵੀ ਇਹ ਕੰਮ ਮਿਲਿਆ ਇਹਨੂੰ ਇਹਦੇ ਖਾਤੇ 'ਚ ਪੈਸੇ ਆਣੇ ਤੇ ਉਹਨਾਂ ਨੂੰ ਇਸ ਕਾਰਨ ਦਾ ਸਾਰੇ ਚਾਚਾ ਆ ਪੀਨਾਂ ਨੂੰ ਇਹਨਾਂ ਦਾ ਕੰਮ ਬੰਦ ਹੋ ਰਿਹਾ ਸੋ ਇਹਦਾ ਬਹੁਤ ਵੱਡਾ ਅਸਰ ਜਿਹੜਾ ਆ ਉਹ ਜਿੱਥੇ ਨਰੇਗਾ ਵਰਕਰ ਤੇ ਪੈਣਾ ਸਮੁੱਚੇ ਅਰਥਚਾਰੇ ਤੇ ਪੈਣਾ ਇਹਦਾ ਬੜਾ ਜ਼ਰੂਰੀ ਅੱਜ ਦਾ ਸੈਸ਼ਨ ਜੇਨੂੰ ਸਾਰੇ ਦੇਸ਼ ਦੇ ਲੋਕ ਵੀ ਸੁਣ ਰਹੇ ਆ ਪੰਜਾਬ ਦੇ ਲੋਕ ਵੀ ਸੁਣ ਰਹੇ ਆ ਤੇ ਖਾਸ ਕਰਕੇ ਉਹ ਜ਼ਮਾਤ ਵੀ ਕੰਨ ਖੜੇ ਕਰਕੇ ਸੁਣ ਰਹੀ ਆ ਜਿਹਦੇ ਉੱਤੇ ਇਸ ਹੱਲੇ ਦਾ ਬੜਾ ਵੱਡਾ ਅਸਰ ਪੈਣਾ ਮਨਰੇਗਾ ਯੋਜਨਾ ਨੂੰ ਜੇ ਜੋ ਸ਼ਬਦਾਂ ਚ ਕਿਹਾ ਜਾਵੇ ਤਾਂ ਮੈਂ ਸਮਝਦਾ ਕਿ ਇਹਦਾ ਅੰਤਮ ਰੂਪ ਦੇ ਵਿੱਚ ਕੇਂਦਰ ਦੀ ਸਰਕਾਰ ਨੇ ਖਾਤਮਾ ਕਰ ਦਿੱਤਾ ਜੇ ਮੈਂ ਦੋ ਟੋਕਿਆ ਨਾ ਹੋਵੇ ਤਾਂ ਔਰ ਇਹਦਾ ਖਾਸ ਕਰਕੇ ਸਾਡੇ ਪਿੰਡੂ ਅਰਥਚਾਰੇ ਦੇ ਉੱਤੇ ਬਹੁਤ ਹੀ ਗੰਭੀਰ ਬਹੁਤ ਹੀ ਵੱਡਾ ਅਸਰ ਜਿਹੜਾ ਦੇਖਣ ਨੂੰ ਮਿਲਣਾ ਬਹੁਤ ਕੁਝ ਸਾਡੇ ਸਾਥੀਆਂ ਨੇ ਕਿਹਾ ਮੇਰੇ ਤੋਂ ਬਾਅਦ ਵੀ ਕਹਿਣਗੇ ਮੈਂ ਥੋੜਾ ਜਿਹਾ ਫਾਸਿਜ਼ਮ ਨੂੰ ਪੜਿਆ ਬਹੁਤਾ ਨਹੀਂ ਥੋੜਾ ਜਿਹਾ ਮੈਂ ਪੜਿਆ ਹਿਟਲਰ ਨੇ ਜਰਮਨ ਦੇ ਅੰਦਰ ਧਾਰਮਿਕ ਤੌਰ ਤੇ ਉਰਮਾਦ ਖੜਾ ਕਰਕੇ एक बहुत व्डे सैक्शन के खिलाफ उन्होंने बढ़ांगा सारी दुनिया इस देश से अंदर भी सहजे सहजे घट गिणती खिलाफ दलता और पसड़िया के खिलाफ महिलावान खिलाफ जंडर करंट है सोसायी के अंदर एक अनुमाग खड़ा किया जा रहा है यह अगला स्टैप है कि यह वक्री किस्म का सानोमना भी कला ਫਿਜ਼ੀਕਲੀ ਅਟੈਕ ਨਹੀਂ ਬਲਕਿ ਆਰਥਿਕ ਤੌਰ ਤੇ ਵੀ ਗळा ਘੋਟਦੇ ਉਹਨਾਂ ਦਾ ਤਾਂ ਜੋ ਇਹ ਰੋਟੀ ਤਵਾਤਰ ਹੜ ਤੇ ਆਪਣੇ ਹੱਥ ੱਡਣ ਦੇ ਮਜਬੂਰ ਹੋਣ ਸਾਨੂੰ ਪ੍ਰਾਣਿਆਂ ਵਿਵਸਥਾ ਮਤ ਲਜਾਣਾ ਚਾਹੁੰਦੇ ਆ ਮੈਂ ਪਿੰਡਾਂ ਚੋਂ ਆਇਆ ਬਹੁਤ ਸਾਰੇ ਸਾਡੇ ਸਾਥੀ ਪਿੰਡਾਂ ਚੋਂ ਆਏ ਆ ਇਹ ਨਰੇਗਾ ਦੀ ਯੋਜਨਾ ਤੋਂ ਬਾਅਦ ਮੈਂ ਇਹ ਵੀ ਕਲੀਅਰ ਕਰਾਂ ਕਿ ਨਰੇਗਾ ਦੇ ਨਾਲ ਮਜ਼ਦੂਰਾਂ ਦਾ ਸੰਪੂਰਨ ਕਲਿਆਣ ਨਹੀਂ ਹੋਇਆ ਵੀ ਕੋਈ ਵੀ ਭਲੇਖਾ ਨਾ ਹੋ ਵੀ ਇਹਦੇ ਨਾਲ ਨਰੇਗਾ ਦੇ ਕਾਮਿਆਂ ਦਾ ਜ਼ਿੰਦਗੀ ਦਾ ਮਸਲੇ ਹੱਲ ਹੋ ਗਿਆ ਪਰ ਨਰੇਗਾ ਦਾ ਲਾਭ ਵੀ ਬਹੁਤ ਵੱਡਾ ਜਦੋਂ ਕੋਈ ਪਿੰਡ ਦੀ ਔਰਤ ਪਿੰਡ ਦੀ ਹੱਟੀ ਤੋਂ ਦੁਕਾਨ ਤੋਂ ਉਧਾਰਾ ਸੋਦਾ ਲੈਣ ਜਾਂਦੀ ਹੈ ਤਾਂ ਉਹ ਇਸ ਉਮੀਦ ਦੇ ਨਾਲ ਸੋਦਾ ਉਹਨੂੰ ਦੇ ਦਿੰਦਾ ਵੀ ਇਹ ਕੰਮ ਮਿਲਿਆ ਇਹਨੂੰ ਇਹਦੇ ਖਾਤੇ 'ਚ ਪੈਸੇ ਆਣੇ ਜਦੋਂ ਉਹ ਡਾਕਟਰ ਕੋਲ ਜਾਂਦੀ ਹੈ ਪਿੰਡ ਦੇ ਕੋਲ ਉਹਨੂੰ ਦਵਾਈ ਦਿੰਦਾ ਅੱਜ ਉਹ ਹੋਰ ਤਰ੍ਹਾਂ ਦੇਖਣਗੇ ਉਹਨਾਂ ਵਾਲੇ ਪਾਸੇ ਜਦੋਂ ਹੱਟੀ ਤੇ ਜਾਣਗੇ ਉਹਨਾਂ ਨੂੰ ਇਸ ਗੱਲ ਦਾ ਸਾਰੇ ਚਰਚਾ ਆ ਪਈ ਇਹਨਾਂ ਨੂੰ ਇਹਨਾਂ ਦਾ ਕੰਮ ਬੰਦ ਹੋ ਰਿਹਾ ਸੋ ਇਹਦਾ ਬਹੁਤ ਵੱਡਾ ਅਸਰ ਜਿਹੜਾ ਆ ਉਹ ਜਿੱਥੇ ਨਰੇਗਾ ਵਰਕਰ ਦੇ ਪੈਣਾ ਸਮੁੱਚੇ ਅਰਥਚਾਰੇ ਤੇ ਪੈਣਾ ਇਹਦਾ ਹੁਣ ਮਿੱਟੀ ਨਹੀਂ ਪਾ ਸਕਾਂਗੇ ਆਪਾਂ ਆਪਣੇ ਪਲੇ ਗ੍ਰੋਨਾਂ ਦੇ ਅੰਦਰ ਹੁਣ ਉਹ ਮਿੱਟੀ ਪਾਉਣ ਦਾ ਜਿਹੜਾ ਸਿਲਸਿਲਾ ਜੀਸੀਪੀ ਆ ਟਰੈਕਟਰ ਟਰਾਲੀਆਂ ਨੇ ਉਹ ਗਾ ਕਿੰਨਾ ਤੇਲ ਵਰਤਦੇ ਆ ਪੰਪ ਤੇ ਕਿੰਨਾ ਅਸਰ ਪੈਣਾ ਉਹਨਾਂ ਦੀ ਆਰਥਿਕਤਾ ਤੇ ਕਿੰਨਾ ਅਸਰ ਪੈਣਾ ਸੋ ਮੈਂ ਸਮਝਦਾ ਲੋੜਾਂ ਦੇ ਲੋੜ ਤਾਂ ਇਹ ਸਿਗੀ ਕਿ ਮਨਰੇਗਾ ਦੀ ਦਿਹਾੜੀ ਵਧਾਈ ਜਾਂਦੀ ਅਸੀਂ ਜਿੰਨੇ ਇੱਥੇ ਬੈਠੇ ਆ ਸਾਨੂੰ ਆਲਮੋਸਟ ਸਭ ਨੂੰ ਲੱਖ ਲੱਖ ਰੁਪਇਆ ਦਰਖਾ ਮਿਲਦੀ ਹੋएगी ਪਾਰਲੀਮੈਂਟ ਦੇ ਮੈਂਬਰਾਂ ਨੂੰ ਸਾਤੋਂ ਜ਼ਿਆਦਾ ਮਿਲਦੀ ਆ ਕੀ ਪਿੰਡਾਂ ਦੇ ਗਰੀਬਾਂ ਦੀ ਲੋੜਾਂ ਸਾਡੇ ਨਾਲੋਂ ਘੱਟ ਨੇ ਜੇ ਪਾਰਲੀਮੈਂਟ ਦੇ ਮੈਂਬਰਾਂ ਨੂੰ ਵਿਧਾਨ ਸਭਾ ਦੇ ਮੈਂਬਰਾਂ ਨੂੰ ਤਾਂ ਫਿਰ ਚਾਹੀਦਾ ਤੇ ਇਹ ਸਿਗਾ ਵੀ ਉਹਨਾਂ ਦੀ ਦਿਹਾੜੀ ਵੀ ਵਧਾਈ ਜਾਂਦੀ ਤੁਸੀਂ 500 ਕਰ ਦਿਓ 500 ਦੀ ਮੰਗ ਕਰਦੇ ਆ 600 ਕਰ ਦਿਓ ਜਿੰਨੀ ਮਹਿੰਗਾਈ ਆ ਅੱਜ ਦਾਲਾਂ ਦਾ ਰੇਟ ਕੀ ਆ ਅੱਜ ਕੌੜਾ ਤੇਲ ਕਿੱਥੇ ਚਲਿਆ ਗਿਆ ਅੱਜ ਕੱਪੜੇ ਦਾ ਰੇਟ ਕਿੱਥੇ ਚਲਿਆ ਗਿਆ ਅੱਜ ਜੁੱਤੀਆਂ ਦਾ ਰੇਟ ਕਿੱਥੇ ਚਲਾ ਗਿਆ तमाम ਜ਼ਿੰਦਗੀ ਦੇ ਅੰਦਰ ਜਿਹੜੀਆਂ ਚੀਜ਼ਾਂ ਅਸੀਂ ਵਰਤਦੇ ਆਂ ਖਾਸ ਕਰਕੇ 14 ਚੀਜ਼ਾਂ ਜਿਹੜੀਆਂ ਚੁੱਲ੍ਹੇ ਚੌਕੇ ਦੀ ਸਾਡੇ ਵਰਤੀਆਂ ਜਾਂਦੀਆਂ ਉਹਨਾਂ ਦੇ ਰੇਟ ਸਮਾਨ ਨੂੰ ਸੁਗੇ ਆ ਤੇ ਸਾਡੇ ਵਰਕਰਾਂ ਦੇ ਦਿਹਾੜੇ ਜਦੋਂ ਵਧਾਣੀ ਹੋਵੇ ਤਾਂ ਜਾਨ ਨਿਕਲ ਜਾਂਦੀ ਹੈ ਸੋ ਲੋੜਾਂ ਦੀ ਲੋੜ ਇਹ ਸੀ ਕਿ ਨਰੇਗਾ ਦਾ ਹੋਰ ਫਲਾ ਕੀਤਾ ਜਾਂਦਾ ਇਹਨੂੰ ਕਿਸਾਨੀ ਕਿੱਤੇ ਅੰਦਰ ਲਜਾਇਆ ਜਾਂਦਾ ਇਹਨੂੰ ਮਤਲਬ ਜਿਹੜਾ ਹੋਰ ਇਹਦਾ ਘੇਰਾ ਬਧਾਇਆ ਜਾਂਦਾ ਇਹਦੀ ਤਰਖਾ ਵਿਧਾਈ ਜਾਂਦੀ ਪਰ ਉਹ ਵਿਧਾਨ ਦੀ ਬਜਾਏ ਮੈਂ ਸਮਝਦਾ ਐਸਾ ਕਦਮ ਬੁੱਟਿਆ ਕੇਂਦਰ ਸਰਕਾਰ ਨੇ ਜਿਹਦੀ ਦੇਸ਼ ਦੇ ਲੋਕਾਂ ਨੂੰ ਉਮੀਦ ਸੀ ਤੇ ਮੈਂ ਤਾਂ ਇਹ ਗੱਲ ਕਹਿ ਰਿਹਾ ਮੈਨੂੰ ਅੱਜ ਇਹ ਗੱਲ ਕਹਿਣ ਚ ਕੋਈ ਹਿਚਕ ਨਹੀਂ ਕਿ ਬਾਪੂ ਹਮ ਸ਼ਰਮਿੰਦਾ ਹੈ ਤੇਰੇ ਕਾਤਲ ਜ਼ਿੰਦਾ ਹੈ ਤੁਸੀਂ ਸਰੀਰਕ ਤੌਰ ਤੇ ਪਹਿਲਾਂ ਸ਼ਹੀਦ ਕਰ ਦਿੱਤਾ ਤੇ ਅੱਜ ਅੱਜ ਕਿਹੜਾ ਕੋਈ ਇਸ ਗੱਲ ਦੀ ਗਰੰਟੀ ਲੈ ਸਕਦਾ ਵੀ ਇਹਦੇ ਅੰਦਰ ਕੁਝ ਰਿਹਾ ਕਿ ਬੱਚੇ ਕਿ ਨਹੀਂ ਬੱਚਿਆ ਚੋ ਪੰਜਾਬ ਦੇ ਅੰਦਰ ਖਾਸ ਕਰਕੇ ਮੈਂ ਜ਼ਰੂਰ ਇਹ ਗੱਲ ਕਹਿਣੀ ਚਾਹਨਾ ਮੈਨੂੰ ਪਤਾ ਇਹ ਯੋਜਨਾ ਕਿਸੇ ਪਾਰਟਿਕੂਲ ਜਾਤ ਲਈ ਨਹੀਂ ਸਪੀਕਰ ਸਾਹਿਬ ਇਹ ਕਿਰਤਿਆਂ ਦੀ ਯੋਜਨਾ ਇਹਦਾ ਕੋਈ ਵੀ ਜੋਬ ਕਰ ਬਣਾ ਸਕਦਾ ਕੋਈ ਵੀ ਕੰਮ ਲੈ ਸਕਦਾ ਕੰਮ ਨਾ ਦੇਣ ਦੀ ਸੂਰਤ ਹੋਵੇ ਬੇਰਜ਼ਗਾਰੀ ਪੱਤਾ ਦਿੱਤਾ ਜਾਂਦਾ ਹੀ ਉਹਨੂੰ 15 ਦਿਨਾਂ ਦੇ ਅੰਦਰ ਅੰਦਰ ਕੰਮ ਦੇੜੇ ਪੈਂਦਾ ਸੀਗਾ ਇਹ ਸਾਰੀਆਂ ਗੱਲਾਂ ਆਪਾਂ ਜਾਣਦੇ ਆ ਪਰ ਇਹ ਪਰਟੀਕੂਲ ਕਿਸੇ ਜਾਤ ਦਾ ਵੀ ਨਹੀਂ ਪਰ ਇਹ ਵੀ ਸਾਚਾ ਸਪੀਕਰ ਸਾਹਿਬ ਸਫਾਈ ਦਾ ਕਰਮਚਾਰੀ ਬਣਨਾ ਹੋਵੇ ਤਾਂ ਕਿਸੇ ਖਾਸ ਜਾਤ ਦਾ ਸਰਟੀਫਿਕੇਟ ਦੀ ਲੋੜ ਨਹੀਂ ਹੁੰਦੀ ਪਰ ਆਲ ਮੋਸਟ ਉੱਥੇ ਕੌਣ ਕੰਮ ਕਰਦੇ ਆ ਸਾਡੇ ਸਫਾਈ ਕਰਮਚਾਰੀ ਕਰਦੇ ਆ ਬਾਬੇ ਨਾਰਕ ਦੇ ਭਾਈ ਲਾਲ ਇਹ ਸਚਾਈ ਹੈ ਵੀ ਮੰਰੇਗਾ ਦੇ ਅੰਦਰ ਵੀ 67% ਦੀ ਲੋਕ ਪੰਜਾਬ ਦੇ ਵਿੱਚ ਦਲਤ ਭਾਈਚਾਰੇ ਨਾਲ ਸੰਬੰਧਿਤ ਦੂਜੇ ਵੀ ਕਿਰਤੀ ਭਾਵੇਂ ਕਿਸੇ ਵੀ ਜਾਤ ਬਰਾਦਰੀ ਦੇ ਇਹਦੇ ਤੇ 75% ਮਹਿਲਾਵਾਂ ਨੇ ਤੇ ਥੋੜਾ ਜਿਹਾ ਮਹਿਲਾਵਾਂ ਨਿਰਭਰ ਹੋਈਆਂ ਅੱਜ ਵੀ ਕਿਸੇ ਸਾਡੀ ਧੀ ਭੈਣ ਨੂੰ ਜੇ ਸਰਕਾਰੀ ਜਾਵ ਮਿਲਿਆ ਹੋਵੇ ਉਹਦਾ ਘਰ ਦੇ ਅੰਦਰ ਸੇਰ ਹੋਰ ਤਰ੍ਹਾਂ ਉੱਚਾ ਹੁੰਦਾ ਜਿਹੜੀ ਆਪਣੇ ਪਤੀ ਤੇ ਨਿਰਭਰ ਹੁੰਦੀ ਹੈ ਆਪਣੇ ਬੱਚਿਆਂ ਤੇ ਨਿਰਭਰ ਹੁੰਦੀ ਹੈ ਉਹਦੇ ਅੰਦਰ ਹੀਨ ਭਾਵਨਾ ਰਹਿੰਦੀ ਹੈ ਹਮੇਸ਼ਾ ਵੀ ਮੰਗਣੇ ਆ ਮੰਗਣੇ ਆ ਜੋ ਇਸ ਕਰਕੇ ਮਹਿਲਾਵਾਂ ਦਾ ਉਥਾਨ ਹੋਇਆ ਉਹਨਾਂ ਦੇ ਆਰਥਿਕ ਵਸੀਲੇ ਦੇ ਰੂਪ ਤੇ ਮਰੇਗਾ ਆਈ ਤਾਂ ਉਹਨਾਂ ਦੇ ਵਿੱਚ ਜੇਬ ਦੇ ਵਿੱਚ ਚਾਰ ਪੈਸੇ ਆਏ ਠੀਕ ਹੈ ਉਹ ਪੈਸੇ ਜ਼ਿੰਦਗੀ ਦੀ ਲੰਬੀ ਦੌੜ ਦੇ ਅਜੇ ਕਾਬਿਲ ਨਹੀਂ ਹੈ ਪਰ ਮੁਟਲੀਆਂ ਉਹਦੀਆਂ ਲੋੜਾਂ ਜਿਹੜੀਆਂ ਉਹ ਉਹ ਉਹਦੀਆਂ ਪੂਰੀਆਂ ਕਰਨ ਦੇ ਲਈ ਉਹਨੂੰ ਸਹਾਇਕ ਸੀਗੇ ਸੋ ਮੈਂ ਇਹ ਗੱਲ ਕਹਿ ਸਕਦਾ ਕਿ ਇਹ ਅੱਜ ਇਹ ਵੀ ਨਾ ਸਮਝਿਆ ਜਾਵੇ ਵੀ ਸਦਨ ਦਾ ਇਹ ਜਿਹੜਾ ਸਿਆਸਨ ਸਾਡਾ ਇੱਕ ਦਿਨ ਦਾ ਇਹਦਾ ਅਰਥ ਕੋਈ ਨਹੀਂ ਹੈ ਲੜਾਈ ਦੇ ਬੜੇ ਤਰੀਕੇ ਆ ਸੰਘਰਸ਼ਾਂ ਚ ਸ਼ਹਾਦਤ ਪਾਣੀ ਉਹ ਵੀ ਤਰੀਕਾ ਹੈ ਸੰਘਰਸ਼ਾਂ ਚ ਸ਼ਾਮਲ ਹੋਣਾ ਉਹ ਵੀ ਤਰੀਕਾ ਹੈ ਕਿਸੇ ਕਲਮ ਦੇ ਨਾਲ ਕਿਸੇ ਲਖਾਰੀ ਦਾ ਲਿਖਿਆ ਜਾਣਾ ਵੀ ਇੱਕ ਅੰਦੋਲਨ ਦਾ ਹਿੱਸਾ ਇਹ ਵੀ ਸਦਨ ਜਿਹੜਾ ਇਤਿਹਾਸਕ ਤੌਰ ਤੇ ਹਿੱਸਾ ਪਾਏਗਾ ਇਸ ਵਿੱਚ ਇੱਕ ਮਿੰਟ ਮੰਤਰੀ ਜੀ ਇੱਕ ਮਿੰਟ ਮਨਰੇਗਾ ਦੇ ਇੱਕ ਮਿੰਟ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਅੱਜ ਦੀ ਕਾਰਵਾਈ ਦਾ ਸਮਾਂ ਕਾਰਜ ਸੂਚੀ ਵਿੱਚ ਤਰਜ ਆਈਟਮਾਂ ਦੇ ਖਤਮ ਹੋਣ ਤੱਕ ਵਧਾ ਦਿੱਤਾ ਜਾਵੇ ਜੀ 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 ਕੰਟੀਨਿਊ ਕਰੋ ਮੰਤਰੀ ਜੀ ਦੇਰ ਮੈਂ ਕਨਕਲੂਡ ਹੀ ਕਰ ਲਉਂ। ਦੇਸ਼ ਦੇ ਪ੍ਰਧਾਨ ਮੰਤਰੀ ਦੇ ਬਾਰੇ ਕੋਈ ਅਪਤੀਜਨਕ ਸ਼ਬਦ ਨਹੀਂ ਬੋਲਿਆ ਗਿਆ ਪੰਜਾਬੀਆਂ ਦਾ ਸਵਾਗਤ ਹੋਂ ਤੇ ਗੋਡਾ ਰੱਖਣਾ ਆਪਾਂ ਕਹਿ ਦਿੰਨੇ ਆ। ਸਿੰਪਲ ਗੱਲ ਕਹੀ ਹੈ। 6 ਦਸੰਬਰ 1992 ਦੇ ਅੰਦਰ ਜੋ ਕੁਝ ਵਾਪਰਿਆ ਜੁੱਦਿਆ ਜੋ ਕਿਹੜਾ ਸੰਵਿਧਾਨਕ ਸੀਗਾ। ਜੋ ਸ੍ਰੀ ਦਰਵਾਰ ਸਾਹਿਬ ਦੇ ਉੱਪਰ ਵਾਪਰਿਆ ਉਹ ਕਿਹੜਾ ਸੰਵਿਧਾਨਕ ਸੀਗਾ। ਜੋ ਰੋਜ਼ ਦੇਸ਼ ਦੇ ਅੰਦਰ ਗਰੀਬ ਲੋਕਾਂ ਨਾਲ ਵਾਪਰਦਾ ਮੈਂ ਕੱਲ ਇੱਕ ਵੀਡੀਓ ਦੇਖ ਰਿਹਾ ਸਪੀਕਰ ਸਾਹਿਬ ਮੇ ਵੀ ਉਹ Madhya Pradesh ਸੀ ਇੱਕ ਜੁੱਤੀ ਦੇ ਉੱਤੇ ਥੁੱਕ ਕੇ ਚਾਰ ਮੁੰਡਿਆਂ ਨੇ ਜੁੱਤੀ ਦੇ ਪੁੱਠੇ ਪਾਸੇ ਥੁੱਕ ਕੇ ਤੇ ਨਾਲ ਇੱਕ ਦਲਦ ਨੌਜਵਾਨ ਖੜਾ ਉਹਨੂੰ ਕਿਹਾ ਇਹ ਚੱਟ ਅੰਗਲ ਨਾਲ ਚੱਟਣ ਲਈ ਉਹਨੂੰ ਮਜਬੂਰ ਕੀਤਾ ਪਰ ਤਸੱਲੀ ਨਹੀਂ ਹੋਈ ਉਹਨੂੰ ਕਿਹਾ ਵੀ ਨਹੀਂ ਜੀਬ ਨਾ ਚੱਟ ਫਿਰ ਜੀਬ ਨਾ ਚਟਿਆ ਫਿਰ ਉਹੀ ਜੁੱਤੀ ਉਹਦੇ ਸਿਰ 'ਚ ਮਾਰੀ ਗੈਰ ਸਵਿਧਾਨਿਕ ਤੇ ਪਿਆਰ ਪਰ ਤੇ ਹੋ ਰਿਹਾ ਔਰਤਾਂ ਦੇ ਖਰਾਬ ਵਾਇਓਲੇਸ਼ਨ ਹੈ ਕਟਗਣਤੀਆਂ ਦੇ ਖਲਾਫ ਵਾਇਲੇਸ਼ਨ ਹੈ ਦਲਤਾਂ ਦੇ ਖਲਾਫ ਵਾਇਲੇਸ਼ਨ ਹੈ ਸੋ ਇਸ ਕਰਕੇ ਇਸ ਦੇਸ਼ ਦੇ ਅੰਦਰ ਜਿਹੜਾ ਉਨਮਾਦ ਖੜਾ ਕੀਤਾ ਜਾ ਰਿਹਾ ਉਹ ਸੰਵਾਦ ਦਾ ਹੀ ਰਿਫਲੈਕਸ਼ਨ ਹੈ ਕਿ ਅੱਜ ਜਿਹੜਾ ਉਹ ਕਟਗਣਤੀਆਂ ਦਲਤਾਂ ਔਰਤਾਂ ਦੇ ਖਲਾਫਸਣੇ ਦੇ ਖਿਲਾਫ ਇੱਕ ਹੱਲਾ ਇੱਕ ਬੜੇ ਸੁਖਮਾਈਂਡ ਦੇ ਨਾਲ ਇੱਕ ਹੁੰਦਾ ਸਿੱਧਾ ਅਟੈਕ ਕਰਦਣਾ ਇੱਕ ਸੁਖਮਾਈਂਡ ਦੇ ਨਾਲ ਐਸੀਆਂ ਨੀਤੀਆਂ ਐਸੇ ਜਿਹੜੇ ਉਹ ਨਮੂਨੇ ਕੜੇ ਜਾ ਰਿਹਾ ਜਿਨ੍ਹਾਂ ਆਧਾਰ 'ਤੇ ਸਮਝਾ ਜੇ ਮਤ ਸੋਚੋ ਕਿ ਇਹ ਕਿਸੇ ਇੱਕ ਵਰਗ ਦੇ ਅਸਰ ਹੈ ਜੇ ਇੱਕ ਸਰੀਰ ਦਾ ਇੱਕ ਅੰਗ ਕੱਟਿਆ ਜਾਵੇ ਬੰਦਾ ਅੰਗਹੀਨ ਹੋ ਜਾਵੇ ਉਹਦਾ ਸਾਰੇ ਸਰੀਰ ਤੇ ਅਸਰ ਪੈਂਦਾ ਠੀਕ ਹੈ ਜੀ ਸਾਰੀ ਸੋਸਾਇਟੀ ਤੇ ਅਸਰ ਪੈਂਦਾ ਕਨਕਲੂਡ ਕਰੋ ਸੋ ਮੈਂ ਇਹ ਸਮਝਦਾ ਕਿ ਕਿਸੇ ਨੂੰ ਯੋਜਨਾ ਦੇ ਨਾਮ ਦਾ ਕੋਈ ਵਿਰੋਧ ਨਹੀਂ ਤੁਸੀਂ ਚੰਗਾ ਹੁੰਦਾ ਪ੍ਰਭੂ ਸ੍ਰੀ ਰਾਮ ਦੇ ਨਾਲ ਸੀਤਾ ਮਾਤਾ ਦਾ ਨਾਮ ਵੀ ਜੋੜ ਲੰਦੇ ਕੌਣ ਵਿਰੋਧ ਕਰ ਸਕਦਾ ਇਸ ਦੇ ਪਰ ਕਿਉਂਕਿ ਇਸ ਦੇਸ਼ ਦੇ ਅੰਦਰ ਪ੍ਰਭੂ ਰਾਮਚੰਦਰੀ ਨੇ ਭਿੱਲੜੀ ਦੇ ਝੂਠੇ ਵੇਰ ਖਾਦੇ ਭਿੱਲੜੀ ਦੇ ਝੂਠੇ ਵੇਰ ਆਪ ਹੀ ਵਿਖਾਦੇ ਉਹਦੇ ਮੂੰਹ 'ਚ ਵੀ ਪਾਏ ਤੁਸੀਂ ਰੋਟੀ ਖਾਣ ਦਾ ਕੰਮ ਕਰ ਰਹੇ ਹੋ ਤੁਸੀਂ ਰੋਜ਼ਗਾਰ ਖਾਣ ਦਾ ਕੰਮ ਕਰ ਰਹੇ ਹੋ ਸੋ ਮੈਂ ਸਮਝਦਾ ਵੀ ਇਹ ਇਹ ਸਬਦਾਂ ਦੀ ਬਹੁਤ ਵੱਡੀ ਸਾਰਤਕਤਾ ਇਹ ਮੈਸੇਜ ਸਾਰੇ ਦੇਸ਼ 'ਚ ਅੰਦਰ ਜਾਊਗਾ ਜਿਵੇਂ ਕਿ ਆ ਜਾਂਦਾ ਵੀ ਕਿ ਪੰਜਾਬ 'ਚ ਜੰਮਿਆਂ ਨੂੰ ਨਿਤ ਮਹਿਮਾ ਇਹ ਉਸ ਮਹਿਮ ਦੀ ਸ਼ੁਰੂਆਤ ਆ ਆਉਣ ਵਾਲੇ ਸਮੇਂ 'ਚ ਇਹਦਾ ਕੋਈ ਵੀ ਰੂਪ ਹੋਵੇ ਡਟ ਕੇ ਅਸੀਂ ਇਸ ਯੋਜਨਾ ਦੀ ਰਾਖੀ ਦੇ ਲਈ ਅਸੀਂ ਕਿਰਤਿਆਂ ਦੀ ਰਾਖੀ ਦੇ ਲਈ ਔਰ ਇਹ ਯੋਜਨਾ ਗਰੀਬ ਕਿਸਾਨਾਂ ਨੂੰ ਵੀ ਵੱਡੇ ਹਿੱਸੇ 'ਚ ਆਪਣੇ ਕਲਾ ਵਿੱਚ ਲੈਂਦੀ ਆ ਉਹਨਾਂ ਦੀ ਰਾਖੀ ਦੇ ਲਈ ਮੈਂ ਬਾਰਡਰ ਤੋਂ ਆਇਆ ਮੇਰਾ 13 ਕਿਲੋਮੀਟਰ ਹਲਕਾ ਮੇਰਾ ਪਾਕਿਸਤਾਨਾ ਲੱਗਦਾ ਥੈਂਕ ਯੂ ਸਰ ਥੈਂਕ ਯੂ ਸਰ 9 ਕਿਲੋਮੀਟਰ ਜੰਮੂ ਕਸ਼ਮੀਰ ਨਾਲ ਲੱਗਦਾ ਇੱਕ ਵੀ ਇੰਡਸਟਰੀ ਨਹੀਂ ਉਥੋਂ ਦੀਆਂ ਮਾਵਾਂ ਭੈਣਾਂ ਸਾਡੀਆਂ ਨਿਰਗਾਹ ਤੇ ਨਿਰਵਰ ਨੇ ਅਸੀਂ ਹਰ ਕਦਮ ਤੇ ਹਰ ਪਰਾਧ ਉੱਤੇ ਦੀ ਸੁਰੱਖਿਆ ਕਰਾਂਗੇ ਸੋ ਮੈਂ ਧੰਨਵਾਦ ਕਰਨ ਦਾ ਮਾਣ ਜੋ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਜੀ ਦਾ ਜਿਨ੍ਹਾਂ ਨੇ ਫੈਸਲਾ ਲਿਆ ਅੱਗੇ ਵੀ ਉਹ ਜੋ ਫੈਸਲਾ ਲੈਣਗੇ ਪੰਜਾਬੀ ਤੁਹਾਡੇ ਨਾਲ ਰੱਟ ਕੇ ਖੜੇ ਆ ਪੰਜਾਬੀ ਕਿਸੇ ਵੀ ਹੱਕ ਦੇ ਲਈ ਕਿਸੇ ਵੀ ਪੱਧਰ ਤੇ ਆਪਣੀ ਆਵਾਜ਼ ਬੁਲੰਦ ਕਰਨ ਲਈ ਜਾਣੇ ਜਾਂਦੇ ਆ ਨਰੇਗਾ ਦੀ ਰਾਖੀ ਹੋਵੇ ਸਾਰੇ ਦੇਸ਼ ਦੇ ਅੰਦਰ ਸਾਰਾ ਦੇਸ਼ ਇਹਦੇ ਉੱਤੇ ਖੁਸ਼ ਹੋਵੇ ਥੈਂਕ ਯੂ ਮੰਤਰੀ ਜੀ ਅਸੀਂ ਪੰਜਾਬੀ ਲੜੀਏ ਇਸ ਅਸੀਮ ਸਦਨ ਦੇ ਅੰਦਰ ਤੁਸੀਂ ਬੋਲਣ ਦਾ ਮੌਕਾ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਮਿਹਰਬਾਨੀ ਸ਼ੁਕਰੀਆ ਥੈਂਕ ਯੂ